ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਤੁਸੀਂ ਸਭ ਨੂੰ ਤੁਸੀਂ ਜਾਣੀ ਜਾਣੋ, ਜੋ ਹੜ੍ਹ ਪੀੜਤਾਂ ਦੇ ਲਈ ਅਸੀਂ ਅੱਜ ਜਾ ਰਹੇ ਹਾਂ ਜੀ ਫਿਰੋਜ਼ਪੁਰ ਦੇ ਵਿੱਚ। ਸਾਡੇ ਉੱਥੇ ਆਈਪੀਐਸ ਹਰਪ੍ਰੀਤ ਸਿੰਘ ਜੀ ਨੇ ਤੇ ਉਹਨਾਂ ਦੇ ਕੰਟੈਕਟ ਦੇ ਵਿੱਚ ਆ, ਉਹ ਅੱਗੇ ਖਾਲਸਾ ਏਡ ਦੇ ਨਾਲ ਉਹ ਸੰਪਰਕ ਦੇ ਵਿੱਚ ਨੇ। ਅਸੀਂ ਅੱਜ ਗਰਾਊਂਡ ਲੈਵਲ ਤੇ ਘਰਾਂ ਦੇ ਵਿੱਚ ਜਾ ਕੇ ਕਿਸ਼ਤੀਆਂ ਦੇ ਰਾਹੀਂ ਅਸੀਂ ਅ, ਸਮ- ਸਮੱਗਰੀ ਲੈ ਕੇ ਜਾਏ ਆ ਸਾਰੇ ਸਾਹਨੇਵਾਲ ਦੇ ਸਹਿਯੋਗ ਦੇ ਸਦਕਾ, ਤੇ ਅੱਜ ਅਸੀਂ ਸ- ਉੱਥੇ ਜਾ ਰਹੇ ਹਾਂ ਜੀ ਪੂਰਾ।
ਕਿਹੜੀ ਕਿਹੜੀ ਸਮੱਗਰੀ ਹੈ ਜੀ, ਕਿਸ ਤਰ੍ਹਾਂ ਦਾ?
ਇਹਦੇ ਚ ਲੇਡੀਜ਼ ਦੇ ਕਾਫੀ ਕੱਪੜੇ ਨੇ ਜੀ ਤੇ ਖਾਣ ਪੀਣ ਦੀ ਆਈਟਮਾਂ ਨੇ ਜੀ, ਪਾਣੀ ਆ ਜੀ, ਮੱਛਰਦਾਨੀਆਂ ਨੇ ਜੀ। ਉਸ ਤੋਂ ਇਲਾਵਾ ਇਹਦੇ ਚ ਮਤਲਬ ਉੱਥੇ ਮੋਮਬੱਤੀਆਂ, ਮਾਚਸਾਂ, ਮਤਲਬ ਜੋ ਵੀ ਉੱਥੇ ਰਿਕੁਆਇਰਮੈਂਟ ਆ, ਜੋ ਸਾਨੂੰ ਉਹਨਾਂ ਨੇ ਲਿਖਾਇਆ, ਉਹ ਸਾਰਾ ਸਮਾਨ, ਲੇਡੀਜ਼ ਦੇ ਕੋਈ ਪਰਸਨਲ ਸਮਾਨ, ਸਾਰਾ ਸਮਾਨ ਇਹਦੇ ਚ ਅਸੀਂ ਲੈ ਕੇ ਜਾ ਰਹੇ ਹਾਂ ਜੀ।
ਤੇ ਹੋਰ ਕਿਸ ਤਰ੍ਹਾਂ ਦੇ ਉਪਰਾਲੇ ਨਾਲ ਕੀਤੇ ਜਾ ਰਹੇ ਨੇ? ਕਿਉਂਕਿ
ਆਉਣ ਵਾਲੇ ਸਮੇਂ 'ਚ ਬਹੁਤ ਵੱਧ ਚੜ੍ਹ ਕੇ ਜੀ ਉਪਰਾਲੇ ਕਰਾਂਗੇ, ਜਿੱਦਾਂ ਜਿੱਦਾਂ ਸਾਨੂੰ ਸਾਰਿਆਂ ਦਾ ਸਹਿਯੋਗ ਮਿਲੂਗਾ। ਬਹੁਤ ਵੱਧ ਚੜ੍ਹ ਕੇ, ਉਮੀਦ ਤੋਂ ਵੀ ਜ਼ਿਆਦਾ ਸਾਨੂੰ ਸੰਗਤਾਂ ਨੇ ਪਿਆਰ ਦਿੱਤਾ। ਸਾਹਨੇਵਾਲ ਸ਼ਹਿਰ ਦੇ ਮੇਰੇ ਵਾਰਡ ਨੰਬਰ ਅੱਠ ਦੀ ਸੰਗਤਾਂ ਨੇ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਪਹਿਲਾਂ ਵੀ ਤੁਸੀਂ ਕਾਫੀ ਲੰਬੇ ਸਮੇਂ ਤੋਂ ਸੇਵਾਵਾਂ ਜਿਹੜੀਆਂ ਅਰਪਿਤ ਕਰਦੇ ਆ ਰਹੇ ਹੋ, ਲੇਕਿਨ ਗੱਲ ਕਰੀਏ ਸਾਹਨੇਵਾਲ ਦੀ, ਸਾਹਨੇਵਾਲ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਅੱਜ ਅਹ, ਕਾਫੀ ਲੰਬੇ ਸਮੇਂ ਤੋਂ ਜਿਹੜੀ ਬਾਰਿਸ਼ ਹੈ ਉਹ ਤੋਂ ਵੀ ਲੋਕ ਪ੍ਰਭਾਵਿਤ ਹੋਏ ਨੇ।
ਜੀ ਬਿਲਕੁਲ ਜੀ ਬਿਲਕੁਲ, ਪੂਰਾ ਪੰਜਾਬ ਪ੍ਰਭਾਵਿਤ ਆ ਜੀ ਪੂਰੇ ਪੰਜਾਬ ਦੇ ਵਿੱਚ, ਪਰ ਕਈ ਇਦਾਂ ਦੇ ਇਲਾਕੇ ਨੇ ਜਿੱਥੇ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ, ਜਿੱਥੇ ਕੋਠਿਆਂ ਦੇ ਉੱਤੋਂ ਜੀ ਉਹਨਾਂ ਨੇ ਪਾਣੀ ਟੱਪ ਗਿਆ। ਸਾਡਾ ਫਰਜ਼ ਬਣਦਾ ਇਨਸਾਨੀਅਤ ਹੋਣ ਦੇ ਨਾਤੇ ਕਿ ਅਸੀਂ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਜੇ ਪੰਜਾਬ ਦੇ ਬੰਦੇ ਪੰਜਾਬੀ ਆਪਣੇ ਨਾਲ ਨਹੀਂ ਖੜਨਗੇ ਤਾਂ ਹੋਰ ਕੋਈ ਨਹੀਂ ਖੜੂਗਾ ਜੀ।
ਅੱਜ ਜਿਹੜੇ ਇਹ ਮਤਲਬ ਸਾਹਨੇਵਾਲ ਤੋਂ ਪੂਰੇ ਸਹਿਯੋਗ ਦੇ ਨਾਲ ਹੀ ਮਤਲਬ ਤੁਸੀਂ ਕਰ ਰਹੇ ਹੋ ਜੀ ਜਿਹੜਾ?
ਗੁਰੂ ਮਹਾਰਾਜ ਦਾ ਸਹਿਯੋਗ ਹੈ ਜੀ। ਮੇਰਾ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ। ਮੈਂ ਕੁਝ ਨਹੀਂ ਹੈਗਾ ਜੀ, ਸਾਰਾ ਜੋ ਵੀ ਹੈ ਗੁਰੂ ਮਹਾਰਾਜ ਆਪ ਕਰਾਉਂਦੇ ਨੇ ਜੀ, ਸਾਨੂੰ ਮੋਢੀ ਬਣਾਇਆ ਉਹਨਾਂ ਨੇ। ਬਹੁਤ ਬਹੁਤ ਧੰਨਵਾਦ ਜੀ।
ਹੋਰ ਇਸ ਤੋਂ ਇਲਾਵਾ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦਊਂਗਾ ਕਿ ਸਾਰੇ ਜਾਣੇ, ਜਿੰਨੇ ਵੀ ਲੋਕ ਇਹ ਵੀਡੀਓ ਦੇਖ ਰਹੇ ਆ ਇਸ ਇਹ ਤੁਹਾਡੇ ਮਾਧਿਅਮ ਦੇ ਰਾਹੀਂ, ਕਿ ਵੱਧ ਤੋਂ ਵੱਧ ਤੁਸੀਂ ਸਾਰੇ ਜਾਣੇ ਸਹਿਯੋਗ ਦਿਓ, ਵੱਧ ਤੋਂ ਵੱਧ ਤੁਸੀਂ ਸਾਰੇ ਜਾਣੇ ਹੜ੍ਹ ਪੀੜਤਾਂ ਦੀ ਮਦਦ ਕਰੋ। ਬਹੁਤ ਬੁਰਾ ਹਾਲ ਆ ਜੀ ਉੱਥੇ।